ਸਾਡੇ ਮਾਨਯੋਗ ਸੀਐਮ ਸਾਹਿਬ ਦੀਆਂ ਜ਼ੀਰੋ ਟੋਲਰੈਂਸ ਪਾਲਿਸੀ ਅਗੇਂਸਟ ਸਟਰੀਟ ਕਰਾਈਮ ਤੇ ਡਰੱਗਸ ਉਹਦੇ ਤਹਿਤ ਬੜੀ ਮੁਸਤੈਦੀ ਨਾਲ ਆਪਣੀ ਡਿਊਟੀ ਕਰਦੇ ਹੋਏ ਦੋ ਸੈਟਿੰਗ ਦੀਆਂ ਵਾਰਦਾਤਾਂ ਸਾਡੇ ਏਰੀਆ ਚ ਰਿਪੋਰਟ ਹੋਈਆਂ ਸੀ ਇੱਕ ਪੀਐਸ ਸਿਵਲ ਲਾਈਨ ਇੱਕ ਪੀਐਸ ਮਜੀਠਾ ਰੋਡ ਜਿੱਥੇ ਇੱਕ ਫੋਰਨ ਨੈਸ਼ਨਲ ਸੀਗੇ ਇੱਚ ਮਦਰ ਐਂਡ ਡਾਟਰ ਸੀਗੇ ਇੰਗਲੈਂਡ ਤੋਂ ਜਿਨ੍ਹਾਂ ਦਾ ਨਾਮ ਹੈਗਾ ਮੈਡਮ ਰੇਖਾ ਔਰ ਉਹਦੀ ਬੇਟੀ ਅੰਜਲੀ ਔਰ ਦੂਸਰੇ ਜਿਹੜਾ ਮਜੀਠਾ ਰੋਡ ਚ ਵਾਰਦਾਤ ਹੋਈ ਸੀ ਉਹ ਪ੍ਰੇਮੇਤਾ ਕੁਰਾਇਸ਼ੀ ਮੈਡਮ ਨੇ ਜੋ ਮਰੀਸ਼ਸ ਤੇ ਰਹਿਣ ਵਾਲੇ ਸੀ ਨਾਗਰਿਕ ਇਹਨਾਂ ਦੋਨਾਂ ਦੇ ਪਰਸ ਸਨੈਚ ਹੋਏ ਸੀਗੇ ਜਦੋਂ ਈ ਰਿਕਸ਼ਾ ਦੇ ਵਿੱਚ ਟਰੈਵਲ ਕਰ ਰਹੇ ਸੀ ਜਿਹੜਾ ਸਿਵਲ ਲਾਈਨ ਵਾਲੀ ਵਾਰਦਾਤ ਆ ਉੱਚ ਅੰਗਰੀ ਨਾਮ ਦੀ ਜਿਹੜੀ ਬੇਟੀ ਆ ਉਹਦੇ ਥੋੜੀ ਸੱਟ ਵੀ ਲੱਗੀ ਸੀ ਬਟ ਸਾਡੀ ਪੁਲਿਸ ਨੂੰ ਜਦੋਂ ਹੀ ਇਨਫੋਰਮੇਸ਼ਨ ਮਿਲੀ ਇਮੀਡੀਏਟਲੀ ਸਾਰੇ ਪੁਲਿਸ ਪਾਰਟੀ ACP ਨੌਰਥ ਮਨਿੰਦਰ ਸਿੰਘ ਇੰਸਪੈਕਟਰ ਗੁਰਪ੍ਰੀਤ ਔਰ ਅਮੋਲਕ ਸਾਡੇ ਇੰਸਪੈਕਟਰ CIA ਤੇ ਇਹਨਾਂ ਦੀ ਟੀਮਾਂ ਨੇ ਬੜੀ ਮੁਸਤੈਦੀ ਨਾਲ ਇਨੂੰ ਇਨਵੈਸਟੀਗੇਟ ਕਰਨਾ ਸ਼ੁਰੂ ਕੀਤਾ ਔਰ ਜਿਹੜਾ ਮੇਨ ਮੁਲਜ਼ਮ ਹੈ ਇਹ ਸੂਰਜ ਇਲੀਅਸ ਮੰਡੀ ਕਿਉਂਕਿ ਪਿੰਡੀ ਸਹਾ ਦਾ ਤਹਿਸੀਲ ਨਾਲਾ ਦਾ ਰਹਿਣ ਵਾਲਾ ਹੈ ਅਮਰਸਰ ਰੂਰਲ ਦਾ ਉਹਨੂੰ ਕਾਬੂ ਕੀਤਾ ਗਿਆ ਉਹ ਪ੍ਰਾਣਾ ਮੁਲਜ਼ਮ ਹੈ ਉਹਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਨੇ ਤੇ ਜਿਹੜੀ ਸਿਵਲ ਲਾਈਨ ਵਾਲੀ ਵਾਰਦਾਤ ਸੀ ਜਿਸ ਮਦਰ ਐਂਡ ਡਾਟਰ ਇੰਗਲੈਂਡ ਤੋਂ ਜਿਹੜੇ ਨਾਗਰਿਕ ਸੀਗੇ ਯੂਕੇ ਦੇ ਉਹਨਾਂ ਨੂੰ ਜਿਹੜਾ ਟਾਰਗੇਟ ਕੀਤਾ ਸੀ ਉਹਦੇ ਜੇ ਇਕੱਲਾ ਹੀ ਆਪ ਸਿਗਾ ਔਰ ਜਿਹੜਾ ਪਰਸ ਦੇ ਵਿੱਚ ਆਈਫੋਨ ਸਨ ਗਲਾਸਸ ਉਹਨਾਂ ਦੇ ਕ੍ਰੈਡਿਟ ਕਾਰਡਸ ਪਾਸਪੋਰਟਸ ਔਰ ਕਰੰਸੀ ਜਿਹੜੀ ਸੀ ਫੋਰਨ ਐਂਡ ਇੰਡੀਅਨ ਦੋਨੋਂ ਉਹ ਲੈ ਚਲੀ ਗਈ ਸੀਗੀ ਤੇ ਦੂਸਰੇ ਕੇਸ ਦੇ ਵਿੱਚ ਵੀ ਇਸ ਤਰ੍ਹਾਂ ਹੀ ਇਹੀ ਆਈ ਕਾਰਡ ਸੇ ਫੋਰਨ ਕਰੰਸੀ ਵਗੈਰਾ ਸੀਗੀ ਤਾਂ ਜਦੋਂ ਇਹ ਮੇਨ ਮੁਲਜ਼ਮ ਨੂੰ ਫੜਿਆ ਤੇ ਇਹਦੀ ਪੁੱਛਗਿੱਛ ਤੇ ਉੱਤੇ ਇਹਦੇ ਨਿਸ਼ਾਨਦੇਹੀ ਦੇ ਉੱਤੇ ਰਿਕਵਰੀ ਕਰਨ ਵਾਸਤੇ ਪਰਸ ਤੇ ਹੋਰ ਆਈਟਮਸ ਇਸ ਏਰੀਏ ਚ सदर ਦੇ ਏਰੀਏ ਚ ਆਏ ਸੀ ਜਿੱਥੇ ਨੇ ਲੁਕੋਏ ਹੋਏ ਸੀਗੇ ਉਹਨੇ ਅਚਾਨਕ ਇੱਕ ਜਿਹੜਾ ਮਲਾਜ਼ਮ ਹੈ ਉਹਦੇ ਅਸॉल्ट ਰਾਈਫਲ ਜਿਹੜੀ ਫੜੀ ਸੀ ਉਹਨੂੰ ਫੜ ਲਿਆ ਆਪਣੇ ਹੱਥ ਦੇ ਵਿੱਚ ਤੇ ਨੁਕਸਾਨ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਇੰਨੀ ਦੇਰ ਨੂੰ ਬੜੀ ਮੁਸਤੈਦੀ ਨਾਲ ਐਸਐਸ ਜਸਕਰਨ ਸਿੰਘ ਜਿਹੜਾ ਆਈਓ ਹੈ ਸਿਵਲ ਲਾਈਨ ਪੁਲਿਸ ਸਟੇਸ਼ਨ ਦਾ ਉਹਨੇ ਆਪਣੇ ਸਰਵਿਸ ਪਿਸਟਲ ਨਾਲ ਇਹਨੂੰ ਨਿਊਟਰਲਾਈਜ਼ ਕਰਨ ਵਾਸਤੇ نیچے ਨੂੰ ਫਾਇਰ ਕੀਤਾ ਜੋ ਇਹਦੇ ਪਰ ਪੈਰ ਦੇ ਵਿੱਚ ਲੱਗਿਆ ਇਹਨੂੰ ਹਸਪੀਟਲ ਦਾਖਲ ਕਰਾ ਦਿੱਤਾ ਗਿਆ ਮੇਨ ਮੁਲਜ਼ਮ ਫੜਿਆ ਗਿਆ ਤੇ ਖਿਲਾਫ ਮੁਕਦਮੇ ਪਹਿਲਾਂ ਮੈਂ ਜਿਵੇਂ ਦੱਸਿਆ ਵਹ ਹੈਗੇ ਨੇ ਔਰ ਦੂਸਰਾ ਦਾ ਸਾਥੀ ਜਿਹੜਾ ਮਜੀਠਾ ਰੋਡ ਵਾਲੀ ਵਾਰਦਾਤ ਚ ਫਿਗਰ ਹੋਇਆ ਉਹ ਗੁਰਕੀਰਤ ਹੈ ਉਹਨੂੰ ਵੀ ਜਲਦੀ ਫੜਿਆ ਜਾਏਗਾ ਪਰ ਬਰਾਮਦਗੀ ਟੋਟਲ ਕੰਪਲੀਟ ਹੈ ਕੁਝ ਪ੍ਰਾਪਰਟੀ ਇਹਨਾਂ ਨੇ ਡੈਮੇਜ ਕਰਤੀ ਸਪੈਸ਼ਲੀ ਆਈ ਕਾਰਡ ਸੇ ਪਾਸਪੋਰਟਸ ਉਹਦੇ ਫੋਨ ਦੇ ਵਿੱਚੋਂ ਅਸੀਂ ਸਾਰੀਆਂ ਪਿਕਚਰਸ ਜਿਹੜੀਆਂ ਲੈ ਲਈਆਂ ਉਹ ਸਾਰਾ ਐਵਿਡੈਂਸ ਸਾਡੇ ਕੋਲ ਪ੍ਰੋਪਰ ਹੈ ਤੇ ਦੋਨੋਂ ਵਿਕਟਮਸ ਨਾਲ ਪੁਲਿਸ ਇਨਟੱਚ ਹੈ ਔਰ ਬੜੇ ਗ੍ਰੇਟਫੁਲ ਨੇ ਬੜੀ ਉਹਨਾਂ ਨੇ ਤਾਰੀਫ ਕੀਤੀ ਹੈ ਕਿ ਅੰਮ੍ਰਿਤਸਰ ਪੁਲਿਸ ਆਪਣੇ कम दे विच कितनी मुस्तैदी ना काम कर दिया और उन्होंने इमीडिएट जरा रिलीफ देता गया मैं और मेरी बेटी यूके से इधर घूमने के लिए आए थे अमृतसर गोल्डन टेंपल जाने का था हम रिक्शा में बैठे थे और जब भी रास्ते में थे तो एक लड़के ने हमारा बैग स्नैच कर लिया वो रिक्शा वाला ने उसका पीछा किया लेकिन वो बाइक वाला मिला नहीं सो so, तो वो हमको वो, अमृतसर पुलिस कंप्लेंट फाइल करने के लिए ले आया सो so, अमृतसर पुलिस ने हमारी बहुत मदद की चौबीस घंटे में सभी ने हमारा वस्तु मिल गई बहुत उसको हार्ड वर्क किया Uh, मैं अमृतसर पुलिस को और कमिश्नर को और पंजाब पुलिस को बहुत धन्यवाद करती हूँ कि उसने 24 फोर आवर्स में हमारी खूब मदद की है आई रियली अप्रिशिएट थैंक यू